ਉੱਠ ਹੁਣ।
ਚਲੋ।
ਚਲੋ ਚਲੋ ਗਾਂਹ ਚਲੋ।
ਚਲੋ ਆ ਚੱਲੀਏ।
ਚੰਗਾ ਫਿਰ ਮਾਸੀ, ਉਹ ਘਰ ਦਾ ਹੁਣ ਧਿਆਨ ਤੂੰ ਰੱਖੀਂ, ਕਹਿ ਦੇਣਾ ਸੀ ਮਾਸੀ ਨੂੰ।
ਉਹ ਗਾਂਹ ਉੱਠ, ਚੱਲੀਏ।
ਲੈ ਚੰਗਾ ਫਿਰ ਮਾਸੀ।
ਹਾਏ ਮੰਮੀ, ਕੋਹ ਨਾ ਪੁੱਛ ਵੀ ਇਹਨੂੰ ਕੀ ਹੋਇਆ। ਇਹ ਤੇ ਕਿਤੇ ਆਖੇ ਮੈਨੂੰ ਤੇ ਮਾਸੀ ਲੱਭਣ ਡਈ, ਮੈਨੂੰ ਤੇ ਆਹ ਹੋਣ ਡਿਆ। ਪਤਾ ਨਹੀਂ ਮੰਮੀ ਹੁਣ ਸੱਚ ਹੀ ਕਿ ਝੂਠ ਹੀ।
ਇਹਨੇ ਤੇ ਮੰਮੀ ਸਾਨੂੰ ਵੀ ਬੜਾ ਡਰਾਇਆ।
ਇਹਨੇ ਤੇ ਬੜਾ ਡਰਾਇਆ ਤੇ ਇਹ ਆਖੇ, ਇਹ ਕਹਿੰਦੀ ਉਹ ਤੇ ਮੰਜੀ ਤੇ ਬੈਠੀ ਆ।
ਚੰਗੀ ਬੇਇੱਜ਼ਤੀ ਕਰਾਉਣ ਡੀਆਂ, ਠੀਕ ਹੈ ਨਾ? ਹੁਣ ਮਹੱਲੇ 'ਚ ਇਹ ਪਤਾ ਲੱਗਣਾ ਨਾ ਕਿ ਇਦਾਂ ਬਹਿ ਕੇ ਗਈ ਸੀ। ਹਿੰਦੇ ਵਰਗੇ ਨਹੀਂ ਛੱਡਣਾ। ਹੁਣ ਹਫਤਾ ਇਹੋ ਗੱਲਾਂ ਚੱਲਣੀਆਂ ਈ ਓ।
ਸੰਦੀਪ, ਇੱਧਰ ਹੀ ਆ ਜਾ।
ਆ ਗਈ ਦੀਦੀ। ਦੀਦੀ, ਮੇਰੀ ਗੱਲ ਸੁਣੋ, ਉਧਰੋਂ ਤੇ ਮੈਂ ਝਾੜ ਦਿੱਤਾ ਵਾ ਸਾਰਾ ਤੇ ਬਸ ਝਾੜੂ ਰਹਿ ਗਿਆ ਲਾਉਣ ਵਾਲਾ, ਉਹ ਲਾ ਦਿੰਨੀ ਆ।
ਨਹੀਂ ਨਹੀਂ, ਕੋਈ ਨਹੀਂ, ਮੈਂ ਲਾਉਣ ਡਈ ਆ ਹੁਣ ਝਾੜੂ, ਮੈਂ ਲਾ ਲੈਣਾ ਵਾ। ਤੂੰ ਏਦਾਂ ਕਰ ਵੀ ਅਲਮਾਰੀ ਚੋਂ ਮੇਰੇ ਥੋੜੇ ਜਿਹੇ ਕੱਪੜੇ ਕੱਢ ਲਾ, ਉਹੀ ਉਦੋਂ ਦੇ ਖੜੇ ਆ ਤੇ ਉਹੀ ਮੈਂ ਪਾਉਣ ਡਈ ਆ।
ਚਲੋ ਕੋਈ ਗੱਲ ਨਹੀਂ ਦੀਦੀ, ਕੱਢ ਲੈਣੀ ਆ ਮੈਂ।
ਥੋੜੇ ਜਿਹੇ ਮੇਰਾ ਇਰਾਦਾ ਵੀ ਲੈ ਜਾਂਦੀ ਆ ਹੋਰ।
ਉਹ ਵੇਖ ਲਓ ਸ਼ਦੈਨ ਦਾ ਹਾਲ, ਉਦੋਂ ਦੀ ਲੰਮੇ ਪਈ ਆ, ਅੰਦਰ ਇੱਕ ਵਾਰੀ ਨਹੀਂ ਆ ਕੇ ਉਹਨੇ ਵੇਖਿਆ ਕਿ ਕੀ ਕਰਨ ਡੀਆਂ ਵਾ। ਚਾਅ ਤੇ ਉਹਨੂੰ ਬੜਾ ਸੀ ਕਿ ਮੈਂ ਵੀ ਜਾਣਾ ਵਾ ਉੱਥੇ।
ਸੰਦੀਪ, ਜੇ ਸੱਚ ਪੁੱਛੇ ਨਾ, ਉਹ ਘਰੋਂ ਕੰਮ ਤੋਂ ਡਰਦੀ ਆਈ ਹੈ ਵੀ ਮੈਨੂੰ ਘਰ ਇਕੱਲੀ ਨੂੰ ਕਰਨਾ ਪੈਣਾ।
ਸਾਨੂੰ ਵੀ ਤੰਗੀ ਦਿੱਤੀ ਨਾਲੇ, ਕਿੰਨੀਆਂ ਔਖੀਆਂ ਹੋ ਕੇ ਬਹਿ ਕੇ ਆਈਆਂ ਸੀ ਸਕੂਟਰੀ ਤੇ।
ਤੇ ਨਾਲੇ ਚੱਲ ਇਹ ਹੀ ਵੀ ਮੁੰਡਾ ਘਰ ਹੀ ਤੇ ਮਾੜਾ ਮੋਟਾ ਸਾਂਭਦੀ ਨਾ ਉਹਨੂੰ।
ਹਜੇ ਤੇ ਕਿਸੇ ਨੇ ਵੇਖਿਆ ਨਹੀਂ, ਦੁਪਹਿਰੇ ਦੁਪਹਿਰੇ ਆਏ ਆ, ਜੇ ਕੋਈ ਵੇਖ ਲੈਂਦਾ ਤਾਂ ਕਿੰਨੀ ਬੇਇੱਜ਼ਤੀ ਹੋਣੀ ਸੀ।
ਤੇ ਹੁਣ ਜਾਂਦਿਆਂ ਲੋਕਾਂ ਨੇ ਵੇਖਣਾ ਹੀ ਆ, ਕਿਹੜਾ ਨਹੀਂ ਵੇਖਣਾ। ਚੱਲ ਕੱਢ ਤੂੰ ਕੱਪੜੇ।
ਚਲੋ ਕੋਈ ਗੱਲ ਨਹੀਂ, ਲਾ ਲਓ ਤੁਸੀਂ ਝਾੜੂ ਤੇ ਮੈਂ ਕੱਪੜੇ ਕੱਢ ਦਿੰਨੀ ਆ।
ਰਹਿਣ ਦੇ ਉਹਨੂੰ ਉੱਥੇ।
ਮੈਨੂੰ ਲੱਗਦਾ ਡਈਆਂ ਕੱਪੜੇ ਕੁਪੜੇ ਜੋੜਨ। ਏਦਾਂ ਕਰਨੀ ਆ, ਇਹਨਾਂ ਨੂੰ ਡਰਾਉਣੀ ਆ, ਵੇਖੀ ਕਿੰਨਾ ਮਜ਼ਾ ਆਉਂਦਾ। ਮੈਨੂੰ ਬੜਾ ਚਾਅ ਚੜਦਾ ਜਦੋਂ ਇਹਨਾਂ ਨੂੰ ਡਰਾਉਣਾ, ਵੇਖੀ।
ਦੀਦੀ, ਜਿਹੜੀਆਂ ਚਾਦਰਾਂ ਲਾਹੀਆਂ ਵਾ ਨਾ, ਉਹ ਵੀ ਲੈ ਜਾਂਦੇ ਨਾਲ ਹੀ।
ਉੱਥੇ ਹੀ ਧੋ ਲਾਂਗੇ।
ਹੋਰ।
ਕੀ ਕਰਨ ਦੀਆਂ?
ਹਾਏ, ਆਹ ਕੀ ਕਰਨ ਡਈ ਆ ਰੁਪਿੰਦਰ?
ਲਾ ਇਹਨੂੰ, ਇਹ ਕਰਨੀ ਆ।
ਮੈਂ ਕੁਛ ਨਹੀਂ ਕਰਨ ਦੀ। ਮਾਸੀ ਆਈ ਬਾਹਰ ਤੇ ਚਾਹ ਮੰਗਣ ਦੀ ਤੁਹਾਡੇ ਕੋਲੋਂ।
ਕਿਹੜੀ ਮਾਸੀ ਆਈ ਆ?
ਤੇਰੀ ਸੱਸ। ਆਹੋ।
ਰੁਪਿੰਦਰ, ਇਹ ਕੀ ਕਹਿਣ ਡਈ ਆ?
ਚਾਹ ਮੰਗਣ ਦੀ, ਨਾਲੇ ਉਹ ਕਹਿੰਦੀ ਉਹਨੂੰ ਕਹਿ ਲੈ ਕੇ ਆਓ।
ਆਹ ਕਰਨ ਡਈ ਆ ਸੰਦੀਪ।
ਦੀਦੀ, ਆ ਜਾਓ ਤੁਸੀਂ ਬਾਹਰ।
ਜਾਨੀ ਨਹੀਂ ਆ।
ਦੀਦੀ, ਆ ਜਾਓ, ਮੈਂ ਚੱਲੀ ਆ।
ਜਾਨੀ ਤੂੰ ਕਿ ਨਹੀਂ ਜਾਨੀ? ਚੱਲ ਚਾਹ ਤੇ ਬਣਾ ਕੇ ਪੀਵਾਂ ਘੁੱਟ, ਨਹੀਂ ਤੇ ਇਹਨਾਂ ਨੇ ਨਾ ਐਵੇਂ ਅੰਦਰ ਕੰਮ ਹੀ ਕਰੀ ਜਾਂਦੀਆਂ, ਆਹ ਕਰ ਲਈਏ ਤੇ ਉਹ ਕਰ ਲਈਏ। ਚਾਹ ਘੁੱਟ ਬਣਾ ਕੇ ਪੀਨੀ ਆ।
ਦੀਦੀ, ਇੱਥੇ ਤੇ ਕੋਈ ਵੀ ਨਹੀਂ ਆ, ਪਰ ਨਾ ਮੈਨੂੰ ਡਰ ਜਿਹਾ ਬੜਾ ਲੱਗਣ ਡਿਆ ਵਾ। ਆਪਾਂ ਚੱਲੀਏ ਛੇਤੀ, ਕੰਮ ਤੇ ਹੋ ਹੀ ਗਿਆ ਵਾ।
ਮੈਨੂੰ ਤੇ ਆਪ ਡਰ ਲੱਗਣ ਡਿਆ ਵਾ ਸੰਦੀਪ।
ਤੁਸੀਂ ਫੇਰ ਖਲੋ ਗਈਆਂ ਇੱਥੇ।
ਤੇ ਇੱਥੇ ਤਾਂ ਕੋਈ ਵੀ ਨਹੀਂ ਆ।
ਤੁਹਾਨੂੰ ਲੱਭਣ ਨਹੀਂ ਦਿਆ? ਉਹ ਮਾਸੀ ਬੈਠੀ ਆ।
ਸਾਨੂੰ ਕੀ ਲੱਭਣਾ?
ਸੰਦੀਪ, ਇਹਨੂੰ ਹੋ ਜਾ ਹਾਵੇ ਮਾਸੀ ਇੱਥੇ।
ਕਿੱਥੇ ਬੈਠੀ ਇੱਥੇ?
ਦੱਸ ਮਾਸੀ, ਇਹਨਾਂ ਨੂੰ ਪਤਾ ਨਹੀਂ ਲੱਗਣ ਦਿਆ। ਹੋਰ ਮਾਸੀ ਸੁਣਾ, ਕਿੱਦਾਂ, ਠੀਕ ਠਾਕ ਵਾਂ? ਆਈਆਂ ਸਾਫ ਸਫਾਈ ਕਰਨ ਆਈਆਂ ਹੀ ਹੋਏ ਤੇ ਦੱਸ ਚਾਹ ਨਹੀਂ ਤੇਰੇ ਜੋਗੀ ਬਣਾਉਣ ਦੀਆਂ। ਆਖਾਂ ਦੀਆਂ ਵੀ ਚਾਹ ਬਣਾ ਕੇ ਲਿਆ ਤੇ ਦੱਸ ਜੇ ਕਹਿ ਹੀ ਦਿੱਤਾ ਵਾ ਤੇ ਜਾਂਦੀਆਂ ਨਹੀਂ ਐਵੇਂ। ਮਾਸੀ ਉੱਠ ਫਿਰ, ਇਹਨਾਂ ਨੂੰ ਕਹਿ ਚਾਹ ਲਿਆ।
ਚੱਲੇ ਚੱਲੇ, ਬਣਾ ਦਿੰਨੇ।
ਜਾਓ ਬਣਾ ਕੇ ਲਿਆਓ ਚਾਹ।
ਬਣਾ ਦਿੰਨੇ।
ਕਿਹੜੀ ਮਾਸੀ?
ਮੈਨੂੰ ਤਾਂ ਡਰ ਹੀ ਲੱਗੀ ਜਾਣ ਡਿਆ।
ਆ ਜਾਓ ਦੀਦੀ ਛੇਤੀ। ਉੱਠ ਹੁਣ।
ਚਲੋ।
ਚਲੋ ਚਲੋ ਗਾਂਹ ਚਲੋ ਗਾਂਹ।
ਚਲੋ ਆ ਚੱਲੀਏ।
ਚੰਗਾ ਫਿਰ ਮਾਸੀ, ਉਹ ਘਰ ਦਾ ਹੁਣ ਧਿਆਨ ਤੂੰ ਰੱਖੀ, ਕਹਿ ਦੇਣਾ ਸੀ ਮਾਸੀ ਨੂੰ।
ਉਹ ਗਾਂਹ ਉੱਠ ਚੱਲੀਏ।
ਲੈ ਚੰਗਾ ਫਿਰ ਮਾਸੀ। ਲੈ ਹਾਂ ਇੱਥੇ ਬੈਠੀ, ਇੱਥੇ ਮੰਜੇ ਤੇ ਆ ਜਾ।
ਮੰਮੀ ਬੈਠੇ ਜੇ?
ਹਾਂ, ਬੈਠੇ ਆ ਗਈਆਂ ਜੇ?
ਹਾਂ, ਆ ਕੇ ਖੇਡਦਾ ਰਿਹਾ ਅੰਗਦ?
ਹਾਂ, ਉਹ ਤੇ ਖੇਡਦਾ ਰਿਹਾ ਵਾ।
ਰੋਇਆ ਤੇ ਨਹੀਂ ਮੰਮੀ?
ਨਾ ਨਾ, ਅੱਗੇ ਕਿਹੜਾ ਰੋਂਦਾ ਹੁੰਦਾ ਵਾ। ਰੋਣ ਦੇਣੀ ਉਹਨੂੰ। ਕਰ ਆਏ ਸਾਫ਼ ਸਫਾਈ?
ਘਰ ਆਏ ਆ ਮੰਮੀ, ਸਾਫ ਸਫਾਈ।
ਕੀ ਗੱਲ ਤੁਹਾਨੂੰ ਹੋ ਗਈ, ਤੁਸੀਂ ਬੜੇ ਮੂੰਹ ਲਮਕਾਏ ਠਾਂ ਨੂੰ।
ਮੰਮੀ, ਮੂੰਹ ਮਾਂਹ ਕਾਹਦਾ ਸੁੱਟਣਾ ਵਾ।
ਹੂੰ।
ਚੱਲ ਤੇ ਅਸੀਂ ਗਈਆਂ।
ਅੱਛਾ।
ਪਹਿਲਾਂ ਆ ਜਿਹੜੀ ਮੈਡਮ ਨਾਲ ਗਈ, ਜਿਹੜੀ ਅੰਦਰ ਚਲ ਗਈ ਆ ਹੁਣ।
ਹੂੰ।
ਇਹ ਜਾਂਦਿਆਂ ਹੀ ਹਾਏ ਮੈਨੂੰ ਪਤਾ ਨਹੀਂ ਕੀ ਹੋ ਚੱਲਿਆ, ਹਾਏ ਮੈਂ ਮਰ ਗਈ, ਹਾਏ ਮੈਂ ਇੱਦਾਂ ਹੋ ਗਈ। ਫੇਰ ਹਾਰ ਕੇ ਇਹਨੂੰ ਪਾਣੀ ਪੂਣੀ ਪਿਆ ਲਿਆ। ਇਹ ਤੇ ਪਈ ਰਹੀ ਉੱਥੇ ਬਾਹਰ। ਮੁੜ ਕੇ ਅਸੀਂ ਸਫਾਈ ਸਫੂਈ ਕੀਤੀ, ਕੱਪੜੇ ਕੁੱਪੜੇ ਕੱਢੇ, ਮੈਂ ਕਿਹਾ ਚੱਲ ਲੈ ਜਾਂਦੀ ਦੋ ਚਾਰ ਸੂਟ। ਮੁੜ ਕੇ ਤੇ ਮੰਮੀ ਇਹਨੂੰ ਪਤਾ ਨਹੀਂ ਕੀ ਹੋ ਗਿਆ ਤੇ।
ਆਇਆ ਨਹੀਂ, ਇਹਨੂੰ ਕੀ ਹੋਣਾ ਸੀਗਾ? ਚੰਗੀ ਭਲੀ ਤੁਰੀ ਆਉਂਦੀ ਤੁਹਾਡੇ ਨਾਲ ਇਹ।
ਹਾਏ ਹਾਏ ਮੰਮੀ, ਕੋਹ ਨਾ ਪੁੱਛ ਵੀ ਇਹਨੂੰ ਕੀ ਹੋਇਆ।
ਹੂੰ।
ਇਹ ਤੇ ਕਿਤੇ ਆਖੇ ਮੈਨੂੰ ਤੇ ਮਾਸੀ ਲੱਭਣ ਡਈ, ਮੈਨੂੰ ਤੇ ਆਹ ਹੋਣ ਡਿਆ। ਪਤਾ ਨਹੀਂ ਮੰਮੀ ਹੁਣ ਸੱਚ ਹੀ ਕਿ ਝੂਠ ਹੀ।
ਹੂੰ।
ਇਹਨੇ ਤੇ ਮੰਮੀ ਸਾਨੂੰ ਵੀ ਬੜਾ ਡਰਾਇਆ ਤੇ ਅਸੀਂ ਤੇ ਡਰਦੀਆਂ ਭੱਜੀਆਂ ਉੱਥੋਂ।
ਇਹਨੇ ਤੇ ਬੜਾ ਡਰਾਇਆ ਤੇ। ਇਹ ਆਖੇ, ਇਹ ਕਹਿੰਦੀ ਉਹ ਤੇ ਮੰਜੀ ਤੇ ਬੈਠੀ ਆ, ਉਹ ਤੇ ਚਾਹ ਮੰਗਣ ਡਈ ਆ, ਛੇਤੀ ਚਾਹ ਬਣਾ ਕੇ ਦਿਓ। ਫੇਰ ਅਸੀਂ ਚਾਹ ਬਣਾ ਕੇ ਦਿੱਤੀ।
ਹੂੰ।
ਇਹ ਤੇ ਗੱਲਾਂ ਹੀ ਉਹਦੇ ਨਾਲ ਕਰੀ ਜਾਵੇ ਤੇ ਇਹਨੂੰ ਤੇ ਐਉਂ ਜਿੱਦਾਂ ਗਾੜੀ ਬੈਠੀ ਹੁੰਦੀ ਆ ਉਹ।
ਦਲਜਿੰਦਰ, ਕੋਈ ਨਹੀਂ ਭਲਾ ਮੈਂ ਉਹਨੂੰ ਪੁੱਛਣੀ ਆ ਨਾ ਭਲਾ ਵੀ ਕੀ ਤੈਨੂੰ ਲੱਭਦਾ ਰਿਹਾ ਵਾ ਉੱਥੇ।
ਇਹ ਤੇ ਤੁਰਨ ਲੱਗਿਆ ਵੀ ਨਾ ਬਸ। ਚੰਗਾ ਮਾਸੀ, ਅਸੀਂ ਜਾਂਦੇ ਆ ਫਿਰ, ਤੂੰ ਏਦਾਂ ਨਾ ਬੈਠੀ ਰਿਹਾ ਕਰ, ਤੂੰ ਪੱਖਾ ਛੱਡ ਲਿਆ ਕਰ, ਤੂੰ ਏਦਾਂ ਕਰਿਆ ਕਰ। ਮੰਮੀ ਇਹ ਤੇ ਐਉਂ ਹੀ ਵੀ ਜਿੱਦਾਂ ਸਿੱਧੀਆਂ ਉਹਨਾਂ ਗੱਲਾਂ ਕਰਨ ਡਈ ਹੁੰਦੀ।
ਜਦੋਂ ਹੁਣ ਬੂਹੇ ਵੱਜੇ ਆ, ਜੰਦੇ ਉੱਥੇ ਲੱਗੇ ਆ, ਤੇ ਇਹਨੂੰ ਕਿੱਥੋਂ ਲੱਭ ਗਈਆਂ ਚੀਜ਼ਾਂ? ਉਹ ਕਿੱਥੇ ਚਲ ਜਾਂਦੀਆਂ ਨੇ? ਜਿਹੜਾ ਮਰਿਆ ਬੰਦਾ ਉਹ ਮੁੜ ਕੇ ਵਾਪਸ ਆਉਂਦਾ ਵਾ ਕਿਤੋਂ?
ਮੈਂ ਤੇ ਉੱਦਾਂ ਭਾਵੇਂ ਮਾੜਾ ਮੋਟਾ ਉੱਥੇ ਚਲੀ ਜਾਇਆ ਕਰਦੀ, ਹੁਣ ਤੇ ਬਿਲਕੁਲ ਮੇਰਾ ਉੱਥੇ ਜਾਣ ਨੂੰ ਜੀਅ ਨਹੀਂ ਕਰਨਾ ਤੇ।
ਦੀਦੀ, ਹੁਣ ਮੈਨੂੰ ਨਾ ਕਿਉਂ ਜਾਣ ਵੱਲੋਂ, ਮੈਂ ਤੇ ਨੀਗਾ ਜਾਣਾ, ਮੇਰਾ ਤਾਂ ਨਿੱਕਾ ਜਿਹਾ ਮੁੰਡਾ ਵਾ, ਆ ਕੇ ਚੁੱਕਣਾ ਵੀ ਹੁੰਦਾ ਉਹਨੂੰ।
ਹਾਏ ਤੇ ਸੰਦੀਪ, ਮੈਂ ਇਕੱਲੀ ਨੇ ਉੱਥੇ ਕਿੱਦਾਂ ਜਾਇਆ ਕਰਨਾ? ਜਿੱਦਾਂ ਤੇਰੇ ਸਾਹਮਣੇ ਇਹ ਕਰਨ ਡਈ ਸੀ ਤੇ ਮੈਂ ਉੱਥੇ ਜਾ ਕੇ ਕੀ ਕਰਨਾ ਭਲਾ?
ਮੰਮੀ ਨੂੰ ਨਾਲ ਲੈ ਜਾਇਆ ਕਰਿਓ।
ਕੋਈ ਗੱਲ ਨਹੀਂ, ਤੁਸੀਂ ਵੀ ਨਾ ਜਾਇਓ ਉੱਥੇ।
ਛੱਡੋ ਇਹਨਾਂ ਗੱਲਾਂ ਨੂੰ, ਇਹੋ ਜਿਹੇ ਵਹਿਮਾਂ 'ਚ ਨਹੀਂ ਪਈਦਾ ਹੁੰਦਾ। ਜਿਹੜਾ ਮਰਿਆ ਬੰਦਾ ਉਹ ਵੀ ਕਦੀ ਵਾਪਸ ਆਇਆ ਵਾ ਕਦੀ ਕਿਤੇ? ਐਵੇਂ ਕਿਤੇ ਮੁੜ ਕੇ ਬਿਮਾਰ ਬਮੂਰ ਹੋ ਕੇ ਬਵੋਗੇ ਤੁਸੀਂ ਵੀ ਕਿਤੇ। ਯਾਰ ਮਾਨ ਨਾਲ ਕੰਮ ਕਰੋ ਜਾ ਕੇ ਆਪਣਾ, ਨਹਾਓ ਧੋਓ ਜਾ ਕੇ। ਕੋਈ ਨਹੀਂ, ਮੈਂ ਉਹਨੂੰ ਪੁੱਛ ਲੈਂਦੀ ਆ ਜਾ ਕੇ ਭਲਾ ਉਹਨੂੰ।
ਦੀਦੀ, ਮੰਮੀ ਤੇ ਐਵੇਂ ਮਾਰੀ ਜਾਂਦੇ ਆ, ਜਿੱਦਾਂ ਉਹ ਕਰਨ ਡਈ ਹਰਕਤਾਂ, ਮੈਨੂੰ ਤੇ ਅਸਲੀ ਚ ਲੱਗਣ ਡੀਆਂ ਸੀ।
ਤੇ ਮੈਨੂੰ ਤੇ ਆਪ ਡਰ ਲੱਗੀ ਜਾਣ ਡਿਆ ਵਾ ਸੰਦੀਪ, ਜੇ ਸੱਚੀ ਨਹੀਂ ਤੇ ਜੇ ਸੱਚੀ ਮੰਮੀ ਉੱਥੇ ਹੋਈ ਤੇ ਫੇਰ?
ਮੈਨੂੰ ਤੇ ਰਾਤ ਨੀਂਦ ਨਹੀਂ ਆਉਣੀ।
ਗੋਡੇ ਗੋਡੇ ਭੁੱਖ ਲੱਗੀ ਸੀ ਤੇ ਇਹ ਤੇ ਇੰਨਾ ਨਹੀਂ ਵੀ ਕਿਤੇ ਜੇ ਖੜਿਆ ਨਾਲ ਤੇ ਬੰਦਾ ਕੁਛ ਖਵਾ ਲਈ ਦੇ ਕਿਤੇ ਨਾ, ਭੁੱਖੀਆਂ ਹੀ ਲੈ ਆਈਆਂ ਕਿਤੇ। ਜਦੋਂ ਮੈਂ ਮਸਾਂ ਕੁ ਹੋਰ ਡਰਾਉਣੀ ਨਾ, ਫਿਰ ਮੈਂ ਰੋਟੀ ਵੀ ਬਣਾ ਲੈਂਦੀ ਹਾਂ, ਪਰ ਮੈਂ ਕਿਹਾ ਚੱਲ ਰਹਿਣ ਹੀ ਦੇ, ਕਿਤੇ ਹੋਰ ਨਾ ਆਏ ਮੁੜ ਕੇ ਮੈਂ ਰਾਹ 'ਚ ਸੁੱਟਣ ਮੈਨੂੰ।
ਰੁਪਿੰਦਰ, ਕੀ ਖਾਣ ਡਈ ਆ?
ਆਹ ਮੱਠੀਆਂ ਜਿਹੀਆਂ ਖਾਣ ਨਹੀਂ ਪਈਆਂ ਸੀ ਉੱਥੇ।
ਤੂੰ ਤਾਂ ਲਿਫਾਫਾ ਹੀ ਗਾੜੀ ਰੱਖਿਆ ਤੇ ਭਾਂਡੇ 'ਚ ਪਾ ਲੈਣੀਆਂ ਸੀ ਨਾ।
ਕੋਈ ਨਹੀਂ, ਆਪਾਂ ਹੀ ਖਾਣੀਆਂ, ਉੱਥੇ ਕਿਹੜਾ ਹੋਰ ਕਿਸੇ ਨੇ ਖਾਣੀਆਂ।
ਅਰੇ ਕੋਈ ਆ ਹੀ ਜਾਂਦਾ, ਕਿਸੇ ਹੱਥ ਤੇ ਰੱਖਣੀ ਪੈ ਜਾਂਦੀ ਆ।
ਇਹ ਆਪਣੇ ਖਾਣ ਵਾਸਤੇ ਲਿਆਂਦੀਆਂ ਵੱਖਰੀਆਂ ਹੀ।
ਅੱਛਾ ਰੁਪਿੰਦਰ, ਉਹ ਆਖਣ ਡੀਆਂ ਡਰਦੀਆਂ ਹੀ ਬੈਠੀਆਂ ਨੇ ਦੋਵੇਂ ਬਾਹਰ, ਅੰਦਰ ਨਹੀਂ ਆਉਣ ਡਈਆਂ। ਤੇ ਉਹ ਆਂਦੀ ਮੈਨੂੰ ਰੁਪਿੰਦਰ ਆਂਦੀ ਮਾਸੀ ਲੱਭਦੀ, ਕੀ ਇਹ ਸੱਚੀ ਲੱਭਦੀ?
ਕਿਹੜੀ ਮਾਸੀ ਲੱਭਦੀ? ਉਹ ਕਿਹੜੀ ਗੱਲ ਕਰਨ ਦੇ ਤੁਸੀਂ? ਮੈਨੂੰ ਨਹੀਂ ਪਤਾ ਕਿਸੇ ਗੱਲ ਦਾ ਵੀ, ਉਹ ਤੇ ਐਵੇਂ ਡਰੀ ਜਾਂਦੀਆਂ ਵਾ ਉੱਥੇ। ਮੈਂ ਤਾਂ ਇਹਨਾਂ ਸੋ ਬਾਹਰ ਬੈਠੀ ਸੀ, ਮੈਂ ਕਿਹਾ ਉਹ ਵੀ ਚੱਲ ਚਾਹ ਚੂਹ ਘੁੱਟ ਪੀਨੇ ਕਿ ਕਿੱਦਾਂ ਵਾ, ਤੇ ਉਹ ਪਤਾ ਨਹੀਂ ਉਹਨਾਂ ਨੂੰ ਮੰਮੀ ਕੀ ਹੋਇਆ ਤੇ ਕੀ ਨਹੀਂ, ਮੈਨੂੰ ਨਹੀਂ ਪਤਾ ਹੈਗਾ ਇਹ ਗੱਲ ਦਾ।
ਹੂੰ।
ਮੈਂ ਵੀ ਤਾਂ ਇਹਨਾਂ ਦੇ ਨਾਲ ਹੀ ਗਈ ਆ, ਮੈਨੂੰ ਤਾਂ ਕੋਈ ਇਦਾਂ ਦੀ ਗੱਲਬਾਤ ਲੱਗੀ ਨਹੀਂ ਆ, ਉਦਾਂ ਹੀ ਕਰੀ ਜਾਂਦੀਆਂ ਵਾ।
ਤੇ ਉਹ ਉਹ ਤੇ ਪਾਣੀ ਪਾਣੀ ਹੋਈਆਂ ਵਾਂ, ਥਰ ਥਰ ਕੰਬਣ ਡਈਆਂ ਨੇ। ਉਹ ਆਂਦੀਆਂ ਰੁਪਿੰਦਰ ਆਂਦੀ ਆ ਮਾਸੀ ਆ ਬੈਠੀ ਆ ਇਹ। ਤੂੰ ਦੱਸਿਆ ਆਖਿਆ ਹੀ ਉਹਨਾਂ ਨੂੰ?
ਮੈਨੂੰ ਕੀ ਲੋੜ ਕਹਿਣ ਦੀ ਦੱਸ? ਮੈਂ ਨੀ ਤੁਹਾਨੂੰ ਕਿਹਾ ਕਿਹਾ ਹੈਗਾ ਵੀ ਉਹ ਤਾਂ ਐਵੇਂ ਡਰੀ ਜਾਂਦੀਆਂ ਵਾਂ। ਮੈਂ ਤਾਂ ਰਾਹ 'ਚ ਮਸਾਂ ਇਹਨਾਂ ਦੇ ਨਾਲ ਆਈ ਆ, ਸਕੂਟਰੀ ਆਉਂ ਡੋਲਣ ਦੀ ਉਹਦੇ ਕੋਲ, ਉਹ ਦਲਜਿੰਦਰ ਦੀਦੀ ਕੋਲ। ਮੈਂ ਕਿਹਾ ਕਿਤੇ ਹੋਰ ਨਾ ਰੱਬਾ ਕਿਤੇ ਮੇਰੀ ਲੱਤ ਬਾਂਹ ਤੋੜ ਦੇਣ।
ਲੈ।
ਮੇਰੇ ਤਾਂ ਅੱਗੇ ਪਿੰਡ ਗੋਡੇ ਤੇ ਸੱਟ ਲੱਗੀ, ਤੁਸੀਂ ਕਿਹੜਾ ਪਤਾ ਲਿਆ ਵਾ। ਆਹ ਗੋਡਾ ਮੇਰਾ ਵੱਜਾ ਸੀ ਉੱਥੇ ਜਦੋਂ ਪਿੰਡ ਗਈ ਸੀ। ਤੇ ਮੈਂ ਕਿਹਾ ਕਿਤੇ ਹੋਰ ਨਾ ਮੇਰੀ ਲੱਤ ਬਾਂਹ ਤੋੜ ਕੇ ਤੇ ਮੈਨੂੰ ਘਰ ਖੜਨ। ਮੈਂ ਰੱਬ ਰੱਬ ਕਰਦੀ ਇਹਨਾਂ ਦੇ ਨਾਲ ਆਈ ਆਂ।
ਰੱਬ ਰੱਬ ਕਰਦੀ ਆਈ ਆਂ ਤੇ ਫਿਰ ਉੱਥੇ ਕਰ ਆਈਆਂ ਸਫਾਈ ਸਫੂਈ ਚੰਗੀ ਕਰਕੇ ਆਈਆਂ ਸੀ?
ਸਫਾਈ ਡਈਆਂ ਸੀ ਇਹੋ ਕਰਨ, ਮੈਨੂੰ ਤਾਂ ਪਤਾ ਤੁਹਾਨੂੰ ਵੀ ਉਹ ਸਫ਼ਰ ਨਹੀਂ ਸਿਖਾਉਂਦਾ ਹੁੰਦਾ ਪਿੰਡ ਨਾਲ ਤੇ ਗੱਡੀ ਤੇ ਦੂਰ ਪੈ ਜਾਂਦਾ ਵਾ।
ਅੱਛਾ।
ਤੇ ਉਹ ਮੈਨੂੰ ਉਹ ਕਾਹਲੀ ਜਿਹੀ ਪੈਣ ਡੈ ਪਈ ਸੀ।
ਹੂੰ।
ਮੈਂ ਫਿਰ ਲੰਮੇ ਪੈ ਗਈ ਸੀ ਘੜੀ ਤੇ ਇਹਨਾਂ ਫਿਰ ਕਰ ਕੁਰ ਲਈ ਸਫਾਈ ਦੋਵਾਂ ਜਣੀਆਂ ਨੇ ਫਿਰ।
ਉਹ ਤਾਂ ਆਂਦੀ ਸਾਨੂੰ ਬਿਪਤਾ ਹੀ ਬੜੀ ਪਾਈ ਜਾ ਕੇ ਇਹਨੇ।
ਆਹ ਬਿਪਤਾ ਕਾਹਦੀ ਪਾਉਣੀ ਦੱਸ ਮੈਂ?
ਆਹੋ ਇਹ ਤੇ
ਉਹ ਮੈਂ ਲੰਮੇ ਪੈ ਗਈ ਸੀ ਤੇ ਇਹਨਾਂ ਨੇ ਅੰਦਰ ਝਾੜੂ ਝੂੜੂ ਲਾ ਲੂ ਲਿਆ ਸੀ ਤੇ
ਅਸੀਂ ਇਹ ਠੰਡਾ ਠੁੰਡਾ ਮੰਗਾ ਕੇ ਫਿਰ ਪਿਆ ਲਿਆ ਇਹਨੂੰ ਤੇ ਫਿਰ ਇਹਨੂੰ ਸੁਰਤ ਆਈ ਇਹਨੂੰ।
ਆਹੋ, ਸਵਾਹ ਲਈਆਂ, ਠੰਡਾ ਠੰਡਾ ਪਿਆ ਲਿਆ ਇਹਨਾਂ ਨੇ ਇੱਥੇ।
ਤੇ ਫਿਰ ਓਦਾਂ ਸ਼ਦੈਣਾਂ ਜਿਹੀਆਂ ਡਰ ਗਈਆਂ ਹੋਣੀਆਂ ਵਾ ਕਿਤੇ।
ਪਤਾ ਨਹੀਂ ਮੰਮੀ ਮੈਨੂੰ ਕੀ ਸੀ ਕੀ ਹਿਸਾਬ ਆ, ਜਾਓ ਇਹਨਾਂ ਨੂੰ ਕਹੋ ਵੀ ਨਹਾਓ ਧੋ ਜਾ ਕੇ।
ਚੱਲ ਤੂੰ ਵੀ ਨਹਾ ਧੋ ਲੈ ਤੇ ਨਾਲੇ ਚਾਹ ਚੂਹ ਬਣਾ ਘੁੱਟ ਉੱਠ ਕੇ ਨਾਲੇ। ਉੱਠ ਤਾਂ।
ਆਹ ਤਾਂ ਮੈਂ ਵੇਲੇ ਜਾਣ ਕੇ ਮੇਰਾ ਨਾਂ ਲਈ ਜਾਂਦੀਆਂ ਵਾ ਨਾ ਐਵੇਂ ਹੀ। ਮੈਂ ਤਾਂ ਹੀ ਇਹਨਾਂ ਦੇ ਨਾਲ ਜਾਂਦੀ ਨਹੀਂ ਸੀ।
ਹਾਂ ਚੱਲ। ਚੱਲ ਕੋਈ ਨਹੀਂ, ਜੋ ਹੋ ਗਿਆ ਠੀਕ ਵਾ ਹੁਣ। ਚੱਲ ਨਹਾਓ ਧੋ ਉੱਠ ਕੇ ਤੇ ਲਾ ਲਾ ਕੱਪੜੇ ਕੁੱਪੜੇ ਤੂੰ ਵੀ ਦਵਾ ਲਿਓ।
ਜਾਓ ਸਮਝਾਓ ਉਹਨਾਂ ਨੂੰ। ਆਹ।
ਚੱਲ ਮੈਂ ਕਹਿੰਦੀ ਇਹਨਾਂ ਤੇ ਉੱਠ ਕੇ ਤੇ ਚਾਹ ਚੂਹ ਬਣਾ ਉੱਠ ਕੇ ਤੂੰ।
ਬਣਾਉਂਦੇ ਆ, ਕੋਈ ਨਹੀਂ।
ਆਹੋ ਉੱਠ ਤਾਂ।
ਮੇਰੇ ਵੱਲ ਨੂੰ ਕੱਲ ਦਿੱਤਾ ਉਸੇ ਵੇਲੇ ਦੱਸ। ਇਹਨਾਂ ਨੂੰ ਨਾ ਇਦਾਂ ਇਦਾਂ ਹੀ ਇਹਨਾਂ ਨੂੰ ਡਰਾਉਣਾ, ਵੇਖੀ ਸਹੀ। ਇਹ ਨਾ ਜ਼ਿਆਦੀਆਂ ਬਣਦੀਆਂ ਸੀ ਆਪਸ ਚ ਵੀ ਜਿੱਦਾਂ ਨਾ ਅਸੀਂ ਬੜੀਆਂ ਹੁੰਦੀਆਂ ਵਾ। ਵੇਖੀ ਸਹੀ ਹਾਲੇ ਮੈਂ ਤੁਹਾਡੇ ਕਿੱਦਾਂ ਤੁਹਾਡੇ ਮੈਂ ਐ ਤਰੌ ਕੱਢਣੇ ਆ, ਤੁਹਾਨੂੰ ਕੀ ਪਤਾ ਵਾ। ਇਹਨਾਂ ਇਰਾਦੇ ਵਿੱਚ ਇਹ ਸੀ ਵੀ ਰੁਪਿੰਦਰ ਨਾਲ ਪੰਗਾ ਲੈ ਕੇ ਤੇ ਆਪਾਂ ਇਦਾਂ ਭੱਜਾਂਗੀਆਂ, ਕਿੱਡੀਆਂ ਚਾਦਰਾਂ ਬਣਦੀਆਂ ਸੀ।
ਲੈ, ਤੁਸੀਂ ਹਜੇ ਤੱਕ ਲੰਮੇ ਪਏ ਆ, ਕੀ ਗੱਲ, ਠੀਕ ਵੀ ਹੋ?
ਆ ਗਏ ਹੋ?
ਅਸੀਂ ਤੇ ਬੜੇ ਚਿਰ ਦੇ ਆਏ ਆ।
ਉਹ ਮੈਂ ਨਾ ਹਵੇਲੀ ਦਾ ਕੰਮ ਕਰਕੇ ਨਾ ਤੇ ਆ ਕੇ ਲੰਮੇ ਪੈ ਗਿਆ ਸੀ।
ਅੱਛਾ ਅੱਛਾ।
ਮੈਂ ਆਉਂਦੀ ਆ ਫਿਰ ਚਾਹ ਬਣਾਉਂਦੀ ਆ।
ਤੇ ਤੁਸੀਂ ਮੰਮੀ ਨੂੰ ਕਹਿ ਦਿੰਦੇ, ਮੰਮੀ ਚਾਹ ਬਣਾ ਦਿੰਦੇ ਤੁਹਾਨੂੰ।
ਉਹ ਮੰਮੀ ਨੇ ਨਾ ਅੰਗਦ ਨੂੰ ਫੜਿਆ ਸੀ, ਉਹ ਜਿੱਦ ਬੜੀ ਕਰਨ ਡਿਆ ਸੀ, ਤਾਂ ਕਰਕੇ ਮੈਂ ਕਿਹਾ ਨਹੀਂ ਉਹਨੂੰ।
ਚਲ ਕੋਈ ਗੱਲ ਨਹੀਂ, ਚਾਹ ਮੈਂ ਬਣਾ ਦਿੰਨੀ ਆ।
ਤੇ ਮੇਰੀ ਗੱਲ ਸੁਣੋ, ਕਰ ਗਏ ਕੰਮ, ਹੋ ਗਈ ਸਫਾਈ ਸਾਰੀ?
ਸਵਾਹ ਸਫਾਈ ਹੋਈ ਉੱਥੇ। ਆਹ ਜਿਹੜੀ ਨਾਲ ਘਲਾਈ ਸੀ, ਤੁਹਾਨੂੰ ਮੈਂ ਕਿੰਨਾ ਮਨਾ ਕੀਤਾ ਸੀ ਕਿ ਰਹਿਣ ਦਿਓ ਇਹਨੂੰ, ਉਹਨੇ ਕੀ ਕਰਨਾ ਸੀ ਜਾ ਕੇ, ਨਾ ਕੋਈ ਕੰਮ ਨੂੰ ਹੱਥ ਲਾਇਆ। ਉੱਥੇ ਜਾ ਕੇ ਭਲਾ ਕੀ ਗੱਲ ਹੋਈ ਸੀ? ਐ ਕਹੀ ਜਾਵੇ ਮੈਨੂੰ ਤੇ ਮਾਸੀ ਦਿਖਣ ਡਈ ਆ, ਤੁਸੀਂ ਝੂਠ ਬੋਲਦੀਆਂ ਵਾ, ਆਹ ਬੈਠੀ ਮਾਸੀ। ਸਾਨੂੰ ਤੇ ਇਹਨੇ ਇੰਨਾ ਡਰਾਇਆ ਨਾ, ਅਸੀਂ ਤੇ ਉੱਥੋਂ ਭੱਜੀਆਂ, ਕੰਮ ਕੀ ਕਰਨਾ ਸੀ ਫਿਰ?
ਓਹੋ, ਮੈਨੂੰ ਕੀ ਪਤਾ ਸੀ ਇਹਨੇ ਉੱਥੇ ਜਾ ਕੇ ਆਹ ਕੰਮ ਕਰਨੇ ਆ। ਜੇ ਮੈਨੂੰ ਪਤਾ ਹੁੰਦਾ ਨਾ ਤੇ ਮੈਂ ਇਹਨੂੰ ਨਾਲ ਜਾਣ ਨਹੀਂ ਸੀ ਦੇਣਾ। ਉਹ ਮੈਨੂੰ ਤੇ ਲੱਗਦਾ ਵਾ ਜਿਉਂ ਦੀ ਪਿੰਡੋਂ ਆਈ ਹੈ ਨਾ, ਅੱਗੇ ਨਾਲੋਂ ਵੱਧ ਸ਼ੈਤਾਨ ਹੋ ਗਈ ਏ।
ਕੀ ਪਤਾ ਕੀ ਹੋਇਆ ਇਹਨੂੰ। ਪਹਿਲਾਂ ਇੱਥੋਂ ਡਈ ਸੀ ਕਰਨ, ਮੇਰੇ ਕੋਲ ਬੈਠਾ ਨਹੀਂ ਜਾਂਦਾ ਸਕੂਟਰੀ ਤੇ। ਨਹੀਂ ਬੈਠਾ ਜਾਂਦਾ ਤੇ ਤੂੰ ਘਰੇ ਹੀ ਰਹਿ, ਘਰ ਮੰਮੀ ਨਾਲ ਕੰਮ ਕਰਾ ਦਿੰਦੇ।
ਪਤਾ ਨਹੀਂ ਕਿੱਥੋਂ ਸੁਣ ਲਿਆ ਇਹਨੇ ਤੇ ਅੰਦਰ ਆ ਗਈ ਉੱਥੇ ਬਾਹਰ ਸਾਡੇ ਕੋਲ, ਮੈਨੂੰ ਲੈ ਕੇ ਜਾਓ ਨਾਲ।
ਮੈਂ ਮੈਂ ਤਾਂ ਨਹੀਂ ਜਾਣਾ ਹੁਣ ਦੀਦੀ ਪਿੰਡ, ਨਿੱਕਾ ਜਿਹਾ ਮੇਰਾ ਮੁੰਡਾ ਵਾ, ਮੈਨੂੰ ਤੇ ਡਰ ਲੱਗਦਾ।
ਉਹ ਕਿਉਂ ਨਹੀਂ ਜਾਣਾ ਤੂੰ?
ਮੈਂ
ਓਏ ਸ਼ੈਤਾਨ ਵਾਲੀਆਂ ਗੱਲਾਂ ਚ ਆ ਗਈਆਂ ਤੂੰ।
ਕਾਹਦੀ ਸ਼ਦੈਣ ਵਾ, ਉਹ ਤਾਂ ਸੱਚ ਹੀ ਕਹਿਣ ਡਈ ਸੀ।
ਹੁਣ ਬਿਲਕੁਲ ਕੁੱਖ ਨਹੀਂ ਕਰਕੇ ਆਈਆਂ।
ਸਫਾਈ ਸਫੂਈ ਤੇ ਮਾੜੀ ਮੋਟੀ ਕਰ ਆਈਆਂ ਸੀ।
ਤੇ ਇਹਨੇ ਕੰਮ ਕੀਤਾ ਮਾੜਾ ਮੋਟਾ ਨਾਲ ਕਿ ਨਹੀਂ?
ਕੰਮ ਕਾਹਦਾ ਇਹਨੇ ਕਰਨਾ ਸੀ? ਜਾ ਕੇ ਤੇ ਜਾਂਦੇ ਲੰਮੇ ਪੈ ਗਈ ਏ। ਲੰਮੇ ਪਈ, ਹਾਏ ਮੈਂ ਮਰ ਗਈ, ਹਾਏ ਮੈਂ ਮਰ ਗਈ, ਮੈਨੂੰ ਕੁਝ ਹੋਣ ਡਿਆ ਵਾ। ਉੱਥੋਂ ਠੰਡਾ ਮੰਗਾਇਆ ਕਿਸੇ ਦੇ ਕੋਲੋਂ ਤੇ ਇਹਨੂੰ ਪਿਆਇਆ। ਪਹਿਲਾਂ ਜਾਂਦਾ ਕਹਿੰਦੀ ਠੰਡਾ ਨਹੀਂ ਹੈਗਾ, ਰੱਖਿਆ ਹੋਣਾ ਫਰਿੱਜ ਦੇ ਵਿੱਚ।
ਇਹਨੂੰ ਪਤਾ ਨਹੀਂ ਆ ਕਿ ਉੱਥੇ ਰਹਿੰਦਾ ਕੋਈ ਨਹੀਂ ਆ, ਇੰਨੇ ਟਸ਼ਨ ਕਰਦੀ ਐ।
ਕੰਮ ਤੇ ਦੂਰ ਦੀ ਗੱਲ ਸੀ, ਆਹ ਨਵਾਂ ਸਿਆਪਾ ਪਾਤਾ ਇਹਨੇ ਹੋਰ, ਦੀਦੀ ਵੀ ਡਰਨ ਡੇ ਸੀ।
ਉਹ ਸੰਦੀਪ, ਕੁਛ ਨਹੀਂ ਹੈਗਾ ਉੱਥੇ, ਠੀਕ ਹੈ ਨਾ? ਉਹਦਾ ਹੋ ਗਿਆ ਦਿਮਾਗ ਖਰਾਬ, ਤੁਸੀਂ ਉਹਦੀਆਂ ਗੱਲਾਂ 'ਚ ਨਾ ਆਓ। ਤੇ ਮੇਰੀ ਗੱਲ ਸੁਣ, ਲਵਲੀ ਤਾਂ ਉਹ ਸੱਚਾ ਪਿੱਟਦਾ ਹੀ ਉਹ ਇਹੋ ਜਿਹੇ ਕੰਮ ਕਰਦੀ ਹੋਣੀ ਆ।
ਤੁਸੀਂ ਜ਼ੋਰ ਲਾਉਂਦੇ ਸੀ ਲੈ ਜਾਓ ਨਾਲ ਇਹਨੂੰ।
ਉਹ ਗਲਤੀ ਹੋ ਗਈ ਹੁਣ ਮੇਰੇ ਕੋਲ, ਮੈਨੂੰ ਕੀ ਪਤਾ ਆਹ ਕੰਮ ਹੋਣਾ ਵਾ।
ਸ਼ੁਕਰ ਕਰੋ ਦੁਪਹਿਰੇ ਕਿਸੇ ਨੇ ਵੇਖਿਆ ਨਹੀਂ ਆ। ਗਈ ਭਲਾ ਕਿੱਦਾਂ ਵਾ, ਦੋਵੇਂ ਪਾਸੇ ਲੱਤਾਂ ਕੀਤੀਆਂ ਸੀ।
ਚੰਗੀ ਬੇਇੱਜ਼ਤੀ ਕਰਾਉਣੀ ਆ, ਠੀਕ ਹੈ ਨਾ? ਹੁਣ ਮਹੱਲੇ 'ਚ ਉਹ ਪਤਾ ਲੱਗਣਾ ਨਾ ਵੀ ਇਦਾਂ ਬਹਿ ਕੇ ਗਈ ਸੀ। ਹਿੰਦੇ ਵਰਗੇ ਨਹੀਂ ਛੱਡਣਾ, ਹੁਣ ਹਫਤਾ ਇਹੋ ਗੱਲਾਂ ਚੱਲਣੀਆਂ ਈ ਓ। ਕਰਾਈ ਜਾਓ ਬੇਇੱਜ਼ਤੀ।
ਸ਼ੁਕਰ ਕਰੋ ਕਿਸੇ ਨੇ ਵੇਖਿਆ ਨਹੀਂ ਆ। ਨਾਲੇ ਹੁਣ ਤੁਸੀਂ ਸਾਡੇ ਦੁਆਲੇ ਹੋਈ ਜਾਣ ਡੇ ਆ, ਸਾਡਾ ਕੀ ਕਸੂਰ ਵਾ? ਤੁਹਾਡੇ ਨਾਲ ਨਾ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਇੱਕ ਤਾਂ ਸ਼ਦੈਨ ਜੀ ਕਰਕੇ ਨਾ ਸਾਡੇ ਦੋਵਾਂ ਜੀਆਂ 'ਚ ਫਿੱਕ ਪੈ ਜਾਣੀ ਆ, ਜਿੱਦਾਂ ਦੇ ਇਹ ਕੰਮ ਕਰਨ ਡਈ ਆ।
ਸੰਗ ਨੂੰ ਕਿੱਦਾਂ ਵੱਜਦਾ।
ਰੁਪਿੰਦਰ, ਆਪ ਤੂੰ ਕੋਕ ਪੀਣ ਡਈ ਆ, ਮੈਂ ਸਵੇਰ ਦੀ ਰੋਟੀ ਨਹੀਂ ਖਾਧੀ ਵੀ ਰੁਪਿੰਦਰ ਆਉਂਦੀ ਆ ਤੇ ਫੇਰ ਰੋਟੀ ਖਾਣਾ ਵਾ।
ਕੀ ਕਹਿੰਦੇ ਆ?
ਬੋਲੀ ਹੋ ਗਈ ਆ।
ਉਹ ਇਹਦੇ ਵੱਲ ਧਿਆਨ ਹੀ।
ਹੋਈ ਦੇ ਵੱਲ ਤੇ ਧਿਆਨ ਹੈਗਾ ਸੀ, ਬਾਅਦ ਚ ਭਰ ਲਈ ਹਾਂ ਘੁੱਟ।
ਦੱਸੋ ਕਿਹੜੀ ਗੱਲ?
ਉਹ ਦੱਸਣਾ ਮੈਂ ਕੀ ਆ, ਉਹ ਸਫਾਈ ਸਫੂਈ ਉੱਥੇ ਹੋ ਗਈ ਆ ਨਾ ਸਾਰੀ ਹੁਣ?
ਹਾਂ, ਸਾਰੀ ਸਫਾ ਕਰ ਆਏ ਆ ਕਿ।
ਉਹ ਤੇ ਕਰ ਆਏ ਆ ਤੇ ਮੇਰੀ ਗੱਲ ਸੁਣ।
ਤੁਹਾਨੂੰ ਪਤਾ ਜਦੋਂ ਮੈਂ ਨਾਲ ਜਾਵਾਂ, ਮੈਂ ਤਾਂ ਲਾਉਂਦੀ ਨਹੀਂ ਮਿੰਟ।
ਉਹ ਚੱਲ ਵਧੀਆ ਹੋ ਗਿਆ, ਤਿੰਨੇ ਜਾਣੀ ਚੱਲ ਗਈਆਂ ਸੀ।
ਨਾ।
ਤੇ ਮੈਂ ਤੇ ਰੋਟੀ ਨਹੀਂ ਖਾਧੀ, ਮੈਂ ਕਿਹਾ ਰੁਪਿੰਦਰ ਆਉਂਦੀ ਆ ਤੇ ਫਿਰ ਇਕੱਠੇ ਖਾਣੇ ਆ, ਤੇ ਤੂੰ ਆਪ ਕੋਕ ਪੀਣ ਡਈ ਆ।
ਹਾਏ ਰੱਬਾ, ਲੈ ਦੱਸ। ਮੈਂ ਤੇ ਉਹ ਜਦੋਂ ਉਹਨਾਂ ਦੇ ਨਾਲ ਗਈ, ਉਹਨਾਂ ਨੇ ਤਾਂ ਭੁੱਖੀਆਂ ਭਾਣੀਆਂ ਨੇ ਲੈ ਆਂਦਾ ਮੈਨੂੰ ਨਾਲ ਇਦਾਂ ਹੀ। ਤੇ ਮੁੜ ਕੇ ਮੈਂ ਆ ਕੇ ਮੱਠੀਆਂ ਦਾ ਲਫਾਫਾ ਕੱਢਿਆ, ਫਿਰ ਮੈਂ ਖਾਧੀਆਂ ਪੰਜ ਛੇ। ਹੁਣ ਮੈਂ ਮਾਸਾ ਕੁ ਆਹ ਪੀ ਲੈਣੀ, ਚੱਲ ਪਚ ਜਾਣੀ ਆ। ਤੇ ਤੁਸੀਂ ਰੋਟੀ ਕਿਉਂ ਨਹੀਂ ਖਾਧੀ?
ਰੋਟੀ ਦੇ ਸਦੈਣੇ ਮੈਂ ਤਾਂ ਨਹੀਂ ਖਾਧੀ ਵੀ ਚੱਲ ਰੁਪਿੰਦਰ ਆਊਗੀ ਤੇ ਰੋਟੀ ਇਕੱਠੇ ਖਾਵਾਂਗੇ, ਤੇ ਤੂੰ ਵੇਲਾ ਮੱਠੀਆਂ ਖਾ ਲੀਆਂ ਨੇ ਕੱਲੀ ਕੱਲੀ ਨੇ, ਤੇ ਨਾਲੇ ਹੁਣ ਕੋਕ ਪੀ ਜਾਣ ਡਈ ਆ।
ਹਾਏ ਹਾਏ, ਕੀ ਹੋ ਗਿਆ ਦੱਸ, ਮਾਸਾ ਬੱਤਾ ਹੀ ਪੀ ਲਿਆ ਵਾ, ਐਵੇਂ ਉਹ ਗੱਲਾਂ ਹੀ।
ਉਹ ਮੈਂ ਇਹ ਥੋੜਾ ਡੱਕਣ ਡਿਆ ਵਾਂ ਵੀ ਕਿਉਂ ਪੀ ਲਿਆ ਵਾ। ਮੈਂ ਤੈਨੂੰ ਇਹ ਕਹਿਣ ਡਿਆ ਵੀ ਤੂੰ ਮੈਨੂੰ ਡੀਕਦੀ ਸਹੀ, ਰੋਟੀ ਖਾਣੀ ਸੀ ਇਕੱਠਿਆਂ ਨੇ ਬਹਿ ਕੇ।
ਤੇ ਰੋਟੀ ਖਾ ਲਿਆ ਕਰਕੇ ਤੂੰ ਦੱਸ, ਮੈਂ ਮੈਨੂੰ ਡੇਕਣਾ ਹੁੰਦਾ ਵਾ? ਮੇਰਾ ਨੀ ਪਤਾ ਭੁੱਖ ਦਾ, ਮੈਂ ਤੇ ਦਿਹਾੜੀ ਦੀ ਤਿੰਨ ਚਾਰ ਵਾਰ ਖਾ ਲੈਨੀ ਆ।
ਤੇ ਤੂੰ ਮੇਰੇ ਨਾਲ ਵਿਆਹ ਨਹੀਂ ਕਰਾਇਆ?
ਮੈਂ ਇੱਕ ਵਾਰ ਥੋੜਾ ਖਾਣੀ ਹੁੰਦੀ ਆ, ਜਦੋਂ ਮੈਨੂੰ ਜੀ ਕਰੇ ਤੇ ਮੈਂ ਖਾ ਲੈਨੀ ਆ।
ਚੱਲ ਪਾ ਕੇ ਦੇਈਂਗੇ ਹੁਣ ਰੋਟੀ ਕਿ ਨਹੀਂ?
ਪਾ ਦਿੰਨੀ ਆ ਹੁਣ, ਕਿਉਂ ਲਿਆ ਦਿੰਨੀ ਆ ਕਿਤੇ। ਕੋਈ ਚੀਜ਼ ਜਦੋਂ ਮੈਂ ਖਾਣੀ ਹੁੰਦੀ ਚਾਹੇ ਪੀਣੀ ਹੁੰਦੀ ਨਾ, ਵਿੱਚ ਹੀ ਡੱਕ ਦੇਣਾ ਹੁੰਦਾ ਵਾ।
ਚੱਲ ਤੂੰ ਪੀ ਲਾ ਹਾਂ ਤੇ ਮੈਂ ਆਪੇ ਪਾ ਲੈਣਾ ਵਾ, ਚੱਲ ਪੀ ਲਾ ਤੂੰ।
ਪਾ ਦਿੰਨੀ ਆ ਹੁਣ, ਉੱਥੇ ਜਾ ਕੇ ਤੇ ਬਹਿ ਜਾ, ਜਾ ਹੁਣ ਐਵੇਂ ਹੀ।
ਚੱਲ ਪੀ ਕੇ ਤੇ ਫਿਰ ਰੋਟੀ ਲਿਆ ਉੱਥੇ।
ਲਿਆ ਦਿੰਨੀ ਆ।
ਸਵਾਦ ਹੀ ਮਾਰ ਦਿੰਦੇ ਚੀਜ਼ ਖਾਣ ਦਾ, ਪਤਾ ਨਹੀਂ ਕਿੱਥੋਂ ਦਾ ਟੱਬਰ ਇਹਨਾਂ ਦਾ। ਉੱਤੇ ਹੀ ਆ ਜਾਣਾ ਹੁੰਦਾ ਵਾ ਬਸ ਚੀਜ਼ ਖਾਂਦੇ ਆ। ਪਤਾ ਨਹੀਂ ਕੀ ਹਿਸਾਬ ਕਿਤਾਬ ਵਾ ਇਹਨਾਂ ਦਾ। ਉਹ ਬੰਦਾ ਚੀਜ਼ ਖਾਂਦਾ ਤਾਂ ਦੱਸ ਫਿਰ ਰੋਕੀ ਜਾਇਆ ਕਰੋ ਦੱਸ। ਉਹ ਆਪਣੀਆਂ ਵਿੱਚੇ ਗੱਲਾਂ ਕਰੀ ਜਾਣੀਆਂ ਹੁੰਦੀਆਂ ਐਵੇਂ। ਨਾਲੇ ਇਹ ਕਹਿੰਦੇ ਆ ਵੀ ਉਹ ਤੇਰੇ ਨਾਲ ਰੋਟੀ ਖਾਣੀ ਸੀ, ਮੇਰੇ ਨਾਲ ਰੋਟੀ ਕਾਹਦੇ ਵਾਸਤੇ ਖਾਣੀ ਸੀ ਭਲਾ? ਮੈਂ ਤਾਂ ਕੱਲੀ ਖਾ ਲੈਣੀ ਆ। ਪਖੰਡ ਕਰਦਾ ਜਾਣ ਕੇ ਐਵੇਂ। ਕੋਈ ਗੱਲ ਨਹੀਂ, ਪਾ ਕੇ ਦੇ ਦਿੰਨੀ, ਆਪੇ ਖਾ ਲੂਗਾ ਕੱਲਾ। ਮੈਂ ਤਾਂ ਹੁਣ ਖਾਣੀ ਨਹੀਂ, ਮੇਰੇ ਤੇ ਢਿੱਡ ਭਰ ਗਿਆ ਮੱਠੀਆਂ ਖਾ ਖਾ ਕੇ।
ਮੰਮੀ ਆ ਇੱਥੇ ਠੀਕ ਹੀ ਸਗੋਂ ਬਾਹਰ ਬਾਹਰ ਹਵਾ ਆਉਂਦੀ ਰਹਿੰਦੀ।
ਹਵਾ ਪੈਂਦੀ ਇੱਥੇ ਤੇ ਠੰਡੀ ਠੰਡੀ ਲੱਗਦੀ ਰਹਿੰਦੀ ਆ।
ਅੰਦਰ ਤੇ ਐਵੇਂ ਪੱਖਿਆਂ ਥੱਲੇ ਨਾ ਕੁਛ ਨਹੀਂ ਹਾਲ ਹੈਗਾ, ਸਾਰਾ ਦਿਨ ਬਹਿ ਬਹਿ ਕੇ ਵੀ ਅੱਕ ਹੀ ਜਾਈਦਾ।
ਸਰੀਰ ਹੀ ਜੁੜ ਜਾਂਦਾ ਵਾ ਪੱਖਿਆਂ ਥੱਲੇ ਬੈਠਿਆਂ ਦਾ।
ਆਹ ਨਾਲੇ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ। ਮੈਂ ਕਿਹਾ ਜਿਹੜੀ ਤੁਸੀਂ ਉਦਣ ਗੱਲ ਕਹਿਣ ਡੇ ਸੀ ਨਾ ਵੀ ਉੱਥੋਂ ਵੇਚ ਕੇ ਤੇ ਚੱਲ ਹੋਰ ਕਿਤੇ ਲੈ ਲਾ, ਤੇ ਮੇਰਾ ਇਰਾਦਾ ਵਾ ਵੀ ਇਦਾਂ ਹੀ ਕਰ ਲਾਂ ਹੁਣ।
ਹੂੰ ਹੂੰ ਪੁੱਛਿਆ ਦਿਲਬਾਗ ਨੂੰ ਕੀ ਕਹਿੰਦਾ ਵਾ?
ਉਹਨਾਂ ਨੂੰ ਅਜੇ ਮੈਂ ਪੁੱਛਿਆ ਨਹੀਂ ਆ, ਮੈਂ ਕਿਹਾ ਉਹਨਾਂ ਦਾ ਫੋਨ ਆਉਂਦਾ ਵਾ ਨਾ, ਉਹਨਾਂ ਨਾਲ ਗੱਲ ਕਰਦੀ ਆ।
ਨਹੀਂ, ਪਹਿਲਾਂ ਦਿਲਬਾਗ ਨੂੰ ਪੁੱਛ ਲੈ, ਜੇ ਆਖੇਗਾ ਤੇ ਫੇਰ ਵਾ, ਜੇ ਨਾ ਆਖੇਗਾ ਤੇ ਫੇਰ ਇਸ ਤਰ੍ਹਾਂ ਨਾ ਕੰਮ ਕਰੀਂ।
ਨਹੀਂ ਮੰਮੀ, ਉਹਨਾਂ ਨੂੰ ਪੁੱਛ ਕੇ ਹੀ ਕਿ ਹੋਰ ਮੈਂ ਇਕੱਲੀ ਨੇ ਥੋੜ੍ਹੀ ਇਹ ਕੰਮ ਕਰ ਲੈਣਾ ਵਾ।
ਆਹ
ਤੇ ਜੇ ਤੇ ਉਹ ਕਹਿਣਗੇ ਵੀ ਚੱਲ ਜਦੋਂ ਆਉਣਗੇ ਤੇ ਜੇ ਤੇ ਮੈਨੂੰ ਉੱਥੇ ਨਾਲ ਲੈ ਜਾਣਗੇ ਤੇ ਫੇਰ ਤੇ ਸਭ ਤੋਂ ਵਧੀਆ, ਤੇ ਜੇ ਨਹੀਂ ਆ ਤੇ ਫਿਰ ਮੈਂ ਉੱਥੇ ਤੇ ਨਹੀਂ ਗੀ ਰਹਿ ਸਕਦੀ ਹੈਗੀ ਇਕੱਲੀ।
ਫੇਰ ਆਖਣ ਹੂੰ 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 ਹੂੰ
ਉਹਨਾਂ ਨੂੰ ਮੈਂ ਸਾਰੀ ਗੱਲਬਾਤ ਦੱਸੂਗੀ ਨਾ, ਤੇ ਜੇ ਉਹ ਕਹਿਣਗੇ ਵੀ ਚੱਲ ਹੋਰ ਕਿਤੇ ਲੈ ਲੈਂਦੇ ਹਾਂ ਤੇ ਫਿਰ ਚਲੋ ਲੈ ਲਾਂਗੇ ਹੋਰ ਕਿਤੇ।
ਹੂੰ ਹੂੰ ਜਿੰਦਰ, ਘਰ ਵੇਚਣੇ ਸੌਖੇ ਨੀ ਗਾ, ਇਹ ਬਣਦੇ ਬੜੀ ਮੁਸ਼ਕਲ ਵਾ। ਚੱਲ ਉਹਨੂੰ ਫੋਨ ਕਰਕੇ ਪੁੱਛ ਲਾ, ਤੇ ਕੁਆਟਰ ਮਿਲ ਜਾਂਦੇ ਆ ਇਹਨਾਂ ਨੂੰ ਫੌਜੀਆਂ ਨੂੰ, ਤੇ ਜੇ ਉਹ ਆਖੂਗਾ ਵੀ ਤੈਨੂੰ ਮੈਂ ਨਾਲ ਲੈ ਜਾਂਦਾ ਵਾਂ, ਤੇ ਫੇਰ ਚਲੋ ਤੂੰ ਮਹੀਨੇ ਚ ਦੋ ਕੱਢ ਆਵੀਂ ਉੱਥੇ, ਤੇ ਜੇ ਨਾ ਆਖੂਗਾ ਤੇ ਫੇਰ ਤੇ ਵੀ ਕੁਛ ਸੋਚਣਾ ਹੀ ਪੈਣਾ ਵਾ। ਜੇ ਪੁੱਤ ਤੇਰਾ ਨਹੀਂ ਨਾ ਜੀਅ ਲੱਗਣ ਡਿਆ ਤੇ ਚੱਲ ਕੋਈ ਨਹੀਂ, ਸਾਰੀਆਂ ਜਾਂਦੀਆਂ ਹੀ ਆ ਬਾਹਰ, ਜਿਹੜੇ ਮੁੰਡੇ ਗਏ ਨੇ ਨਾਲ ਖੜਦੇ ਹੀ ਆ, ਤੇ ਚੱਲ ਉਹਨੂੰ ਪੁੱਛ ਕੇ ਵੇਖ ਲੈ ਕੀ ਆਂਦਾ ਵਾ, ਤੇ 2 ਮਹੀਨੇ ਫਿਰ ਤੋਰਿਆ ਜਾ ਕੇ ਨਾਲ।
ਗੱਲ ਤੇ ਮੰਮੀ ਤੁਹਾਡੀ ਇਹ ਵੀ ਠੀਕ ਆ, ਘਰ ਨਾ ਵੇਚਣੇ ਸੌਖੇ ਆ, ਬਣਾਉਣੇ ਬਹੁਤ ਔਖੇ ਆ। ਤੇ ਅਸੀਂ ਤੇ ਅੱਗੇ ਹੀ ਤੁਹਾਨੂੰ ਪਤਾ ਜਿੱਦਾਂ ਬਣਾਇਆ ਵਾ, ਵੇਚਣ ਨੂੰ ਤੇ ਮੇਰਾ ਵੀ ਨਹੀਂ ਜੀਅ ਕਰਨ ਡਿਆ, ਪਰ ਕੀ ਕਰਾਂ ਹੁਣ, ਇਕੱਲੀ ਦਾ ਰਹਿਣਾ ਬੜਾ ਔਖਾ ਵਾ ਉੱਥੇ। ਚਲੋ ਮੈਂ ਕਰੂੰਗੀ ਇਹਨਾਂ ਨਾਲ ਗੱਲ, ਜੇ ਤੇ ਉੱਥੇ ਲੈ ਜਾਣਗੇ ਤੇ ਫੇਰ ਤੇ ਸਭ ਤੋਂ ਵਧੀਆ ਵਾ। ਤੇ ਇੱਥੇ ਵੀ ਹੁਣ ਪਤਾ ਕੀ ਆ, ਹੁਣ ਤੇ ਮੈਂ ਰਹੀ ਜਾਣ ਡਈ ਆ, ਪਰ ਇਹ ਆ ਵੀ ਜੇ ਜ਼ਿਆਦਾ ਚਿਰ ਵੀ ਮੁੜ ਕੇ ਰਹੀਏ ਨਾ ਪੇਕਿਆਂ ਦੇ ਘਰ ਤੇ ਫਿਰ ਤੁਹਾਨੂੰ ਪਤਾ ਕੋਈ ਨਾ ਕੋਈ ਗੱਲ ਹੋ ਹੀ ਜਾਂਦੀ ਤੇ ਫਿੱਕ ਪੈ ਜਾਂਦੀ ਆ।
ਹੂੰ
ਤੇ ਮੈਂ ਨਹੀਂ ਚਾਹੁੰਦੀ ਮੇਰੇ ਭਰਾ ਭਰਜਾਈਆਂ ਨਾਲ ਨਾ ਕਿਸੇ ਗੱਲ ਤੋਂ ਫਿੱਕ ਪਵੇ, ਜਿੱਦਾਂ ਸਾਡੀ ਬਣੀ ਆ ਨਾ ਇੱਦਾਂ ਹੀ ਬਣੀ ਰਵੇ।
ਦਲਜਿੰਦਰ, ਅੱਜ ਤੇ ਆ ਇਹ ਬਹੁਤ ਚੰਗੇ ਤੇਰੇ ਨਾਲ, ਤੇ ਕੱਲ੍ਹ ਨੂੰ ਕੋਈ ਪਤਾ ਵੀ ਨਹੀਂ ਹੈਗਾ ਵੀ ਕੋਈ ਕਿੱਦਾਂ ਦਾ ਹੋ ਜਾਣਾ ਤੇ ਕਿੱਦਾਂ ਦਾ ਨਹੀਂ ਹੋ ਜਾਣਾ।
ਇਹੋ ਹੀ ਤੇ ਮੰਮੀ ਮੈਂ ਸੋਚਦੀ ਆ, ਕਿੰਨਾ ਕੁ ਚਿਰ ਮੈਂ ਇੱਥੇ ਬੈਠੀ ਰਹੂੰਗੀ, ਜਾਣਾ ਤੇ ਅਕਸਰ ਉੱਥੇ ਹੀ ਆ ਨਾ।
ਨਾ।
ਤੇ ਚਲੋ ਕੋਈ ਨਹੀਂ, ਵੇਖ ਲੈਂਦੇ ਹਾਂ ਸਲਾਹ ਕਰਕੇ, ਜਿੱਦਾਂ ਇਹ ਕਹਿਣਗੇ ਨਾ ਮੈਂ ਉੱਦਾਂ ਹੀ ਕਰ ਲੂੰਗੀ।
ਤੇ ਕੋਈ ਨਹੀਂ, ਚਲੋ ਜਿਹੜੇ ਜਿੰਨੇ ਕੋ ਜਿਹੜੀ ਕੋਈ 4 ਸਾਲ ਨੌਕਰੀ ਹੈਗੀ ਆ ਕਰ ਲੈਂਦੇ ਉਹਨੂੰ, ਤੇ ਫਿਰ ਰਿਟਾਇਰਮੈਂਟ ਆਉਣਾ ਹੀ ਆ ਘਰ ਉਹਨੇ।
ਨਹੀਂ ਨਹੀਂ, ਉਹ ਤੇ ਉਹਨਾਂ ਨੇ ਆਉਣਾ ਹੀ ਆ।
ਆਹੋ।
ਤੇ ਫੇਰ ਤੇ ਚਲੋ ਕੋਈ ਗੱਲ ਹੀ ਨੀ ਗੀ। ਆ ਹੁਣ ਓਨਾ ਚਿਰ ਇਕੱਲੀ ਰਹਿਣ ਦਾ ਹੀ ਆ ਨਾ ਵੀ ਇਕੱਲਾ ਹੁਣ ਬੰਦਾ ਰਵੇ ਵੀ ਕਿੱਦਾਂ।
ਚੱਲ ਕੋਈ ਨਹੀਂ, ਜਿੰਨ ਚਿਰ ਹੈਗਾ ਚੱਲਦਾ ਕੰਮ ਚਲਾਈ ਜਾਂਦੇ ਆ, ਮੁੜ ਕੇ ਫਿਰ ਵੇਖੀ ਜਾਊਗੀ।
ਆ ਇੱਕ ਦਿਨ ਹੀ ਗਈ ਆ ਨਾ ਤੇ ਘਰ ਖਾਣ ਪੈਂਦਾ ਵਾ, ਜੀਅ ਨਹੀਂ ਕਰਦਾ ਉੱਥੇ ਖਲੋਣ ਨੂੰ ਇਕੱਲੀ ਦਾ।
ਜੀ ਫਿਰ ਕਿਸ ਤਰ੍ਹਾਂ ਕਰੇ ਹੁਣ, ਐਡਾ ਜਿਹੜੇ ਵਹੇਲ ਵਲ ਲਈਦੇ ਆ, ਉਹ ਮਗਰੋਂ ਡਰਾਉਣੇ ਬਣ ਜਾਂਦੇ ਆ।
ਉਹੀ ਤੇ ਗੱਲ ਵਾ ਨਾ ਮੰਮੀ, ਹੁਣ ਜੇ ਤੁਸੀਂ ਹੋ ਤੇ ਤੁਸੀਂ ਵੀ ਮੇਰੇ ਨਾਲ ਕਿੰਨਾ ਕੁ ਚਿਰ ਉੱਥੇ ਜਾ ਜਾ ਕੇ ਤੇ ਬਹੋਗੇ? ਚਾਹੇ ਮੈਂ ਕਿੰਨਾ ਕੁ ਚਿਰ ਸੰਦੀਪ ਨੂੰ ਚਾਹੇ ਰੁਪਿੰਦਰ ਨੂੰ ਖੜੂੰਗੀ ਨਾਲ, ਤੇ ਰਹਿਣਾ ਤੇ ਮੈਨੂੰ ਪੈਣਾ ਹੀ।
ਹੁਣ ਇੰਦਰ, ਹੁਣ ਜਿਹੜੀਆਂ ਤੇਰੀਆਂ ਭਰਜਾਈਆਂ ਵਾ, ਕਦੀ ਮੱਥੇ ਵੱਟ ਪਾਇਆ ਉਹਨਾਂ ਨੇ? ਸੰਦੀਪ ਨੇ ਕਦੀ ਪਾਇਆ ਮੱਥੇ ਵੱਟ? ਕਦੀ ਤੈਨੂੰ ਉਹਨੇ ਮਾੜਾ ਚੰਗਾ ਕਿਹਾ ਵਾ ਜਾਂ ਕਿਤੇ ਕੰਮ ਵੱਲੋਂ ਕਿਹਾ ਹੋਏ ਵੀ ਹਾਏ ਇਹ ਕੰਮ ਨਹੀਂ ਕਰਦੀ? ਕਦੀ ਵੀ ਤੈਨੂੰ ਕੋਈ ਗੱਲ ਕਹੀ ਹੋਵੇ ਉਹਨੇ?
ਮੰਮੀ, ਇਹਨਾਂ ਗੱਲਾਂ ਤੋਂ ਹੀ ਤੇ ਮੈਂ ਡਰਦੀ ਆ ਵੀ ਅੱਜ ਤੇ ਉਹ ਬੜੀਆਂ ਚੰਗੀਆਂ ਵਾ। ਚਲੋ ਰੁਪਿੰਦਰ ਦਾ ਹੈਗਾ ਵਾ, ਚੱਲ ਉਹ ਨਿਆਣਿਆਂ ਵਾਲੀ ਮੱਤ ਵਾ ਉਹਦੀ, ਪਰ ਇਹ ਆ ਵੀ ਕਦੀ ਮਾੜੀ ਚੰਗੀ ਉਹਨੇ ਵੀ ਨੀ ਗੀ ਕਹੀ ਮੈਨੂੰ, ਤੇ ਸੰਦੀਪ ਤੇ ਅੱਗੇ ਨਹੀਂ ਕੋਈ ਗੱਲ ਕਰਦੀ ਹੈਗੀ। ਤੇ ਮੈਂ ਆਨੀ ਆ ਵੀ ਐਵੇਂ ਕੋਈ ਗੱਲ ਹੋ ਨਾ ਜਾਏ। ਹੁਣ ਲਵਲੀ ਆ, ਉਹ ਵੀ ਵੇਖੋ ਉਹਦੇ ਸੁਭਾਅ ਦਾ ਵੀ ਕਿੰਨਾ ਫਰਕ ਪੈ ਗਿਆ ਅੱਗੇ ਨਾਲੋਂ। ਤੇ ਮੈਂ ਚਾਹੁੰਦੀ ਆ ਵੀ ਜਿੱਦਾਂ ਚੱਲ ਸਾਡੀ ਬਣੀ ਆ ਨਾ, ਇੱਦਾਂ ਬਣੀ ਰਵੇ।
ਚੱਲ ਤੂੰ ਛੱਡ, ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਆਂ, ਐਵੇਂ ਕੋਈ ਟੈਨਸ਼ਨ ਲੈ ਕੇ ਬਿਮਾਰ ਨਾ ਪੈ ਜੀ ਮੁੜ ਕੇ। ਤੇ ਤੂੰ ਏਦਾਂ ਕਰਿਆ ਕਰ, ਉੱਠ ਕੇ ਨਾ ਅੰਦਰ ਹੀ ਨਾ ਵੜਿਆ ਰਿਹਾ ਕਰ, ਉੱਠ ਕੇ ਸੰਦੀਪ ਦੇ ਨਾਲ ਨਾ ਥੋੜ੍ਹਾ ਥੋੜ੍ਹਾ ਕੰਮ ਕਰਾਇਆ ਕਰ, ਨਾਲੇ ਤੇਰਾ ਚਿੱਤ ਲੱਗਾ ਰਹੂਗਾ।
ਹਾਂਜੀ ਮੰਮੀ ਵਧੀਆ, ਤੁਸੀਂ ਸੁਣਾਓ? ਹਾਂਜੀ ਹਾਂਜੀ, ਅੰਗਦ ਵੀ ਠੀਕ ਆ। ਆਹੋ ਮੰਮੀ ਲੈ ਕੇ ਬੈਠੇ ਬਾਹਰ ਉਹਨੂੰ। ਹਾਂਜੀ ਹਾਂਜੀ, ਹੋਰ ਕੀ ਕਰਨ ਡੇ ਸੀ? ਆਉਣਾ ਆਉਣਾ ਮੰਮੀ ਕੀ ਆ, ਆਉਣ ਨੂੰ ਜੀਅ ਤੇ ਬੜਾ ਕਰਦਾ ਵਾ, ਪਰ ਨਾ ਚਾਰੇ ਪਾਸੇ ਮੈਂ ਫਸੀ ਆ, ਕੀ ਕਰਾਂ ਮੈਂ? ਇੱਕ ਨਨਾਣ ਆ ਕੇ ਬੈਠੀ ਆ, ਦੂਜਾ ਉਹਨੂੰ ਸਾਂਭਣਾ ਪੈਂਦਾ ਉਹ ਸ਼ਦੈਨ ਜੀ ਨੂੰ। ਕਿੱਧਰ ਕਿੱਧਰ ਹੋਵਾਂ ਮੈਂ? ਨਾਲ ਮੇਰਾ ਨਿੱਕਾ ਜਿਹਾ ਮੁੰਡਾ ਵਾ। ਮੰਮੀ ਨੂੰ ਵੀ ਹੁਣ ਮੈਂ ਕਿੰਨਾ ਕੁ ਕੰਮ ਕਵਾਂ, ਉਹ ਵੀ ਕੀ ਕਰਨ ਵਿਚਾਰੇ। ਹੁਣ ਕੀ ਕਰਨਾ ਮੰਮੀ, ਪੱਲੇ ਪਈ ਆ, ਹੁਣ ਸਾਂਭਣੀ ਪੈਣੀ ਆ। ਹਾਂਜੀ ਹਾਂਜੀ, ਨਹੀਂ ਨਹੀਂ ਮੰਮੀ, ਇਹਦੇ ਪਿੱਛੇ ਵੀ ਨਾ ਇੱਕ ਕਾਰਨ ਹੈਗਾ ਵਾ। ਕੋਈ ਗੱਲ ਨਹੀਂ, ਜਦੋਂ ਮੈਂ ਇੱਥੇ ਆਉਂਗੀ ਨਾ ਉਦੋਂ ਦੱਸੂੰਗੀ ਤੁਹਾਨੂੰ ਸਾਰੀ ਗੱਲਬਾਤ। ਉਹ ਲਵਲੀ ਬਥੇਰਾ ਖਿੱਚਦਾ ਵਾ। ਹੁਣ ਮੰਮੀ ਕਿੱਥੇ ਕੱਢ ਦੇਣਾ ਉਹਨੂੰ, ਰਹਿਣਾ ਤੇ ਉਹਨੇ ਇੱਥੇ ਹੀ ਆ ਹੁਣ। ਕੋਈ ਗੱਲ ਨਹੀਂ, ਟਾਈਮ ਕੱਢ ਕੇ ਨਾ ਫਿਰ ਅਸੀਂ ਆਵਾਂਗੇ ਕਿਸੇ ਦਿਨ। ਮੰਮੀ ਮੈਨੂੰ ਤੇ ਉਹਦੀ ਨਹੀਂ ਸਮਝ ਆਉਂਦੀ, ਉਹ ਇਕੱਲੀ ਉੱਥੇ ਰਹਿ ਹੀ ਸਕਦੀ ਆ? ਉੱਥੇ ਕੀ ਹੋਣ ਡਿਆ ਇਹਨੂੰ ਭਲਾ? ਜਿਨ੍ਹਾਂ ਦੀਆਂ ਸੱਸਾਂ ਨਹੀਂ ਹੁੰਦੀਆਂ ਉਹ ਰਹਿੰਦੀਆਂ ਨਹੀਂ ਆ।
ਹੁਣ ਕੌਣ ਸਮਝਾਵੇ? ਚਲੋ ਕੋਈ ਗੱਲ ਨਹੀਂ, ਹੁਣ ਕੀ ਕਰਨਾ ਵਾ, ਸਾਂਭਣਾ ਤਾਂ ਪੈਣਾ ਹੀ ਆ। ਚਲੋ ਠੀਕ ਆ ਮੰਮੀ, ਆਉਂਗੀ ਮੈਂ ਕਿਸੇ ਦਿਨ। ਚਲੋ ਠੀਕ ਆ।